ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਜੋ ਆਪੋਜੀਸ਼ਨ ਪਾਰਟੀਆਂ ਨੇ, ਕਈ ਤਾਂ ਬਿਨਾਂ ਵਜ੍ਹਾ ਤੇ ਕ੍ਰਿਟਿਸਿਜ਼ਮ ਕਰਦੇ ਆ। ਜੇ ਕੋਈ ਗਵਰਨਮੈਂਟ ਚੰਗਾ ਵੀ ਕੰਮ ਕਰਦੀ ਹੈ ਤੇ ਉਹਦੇ ਉੱਤੇ ਚੰਗੇ ਨੂੰ ਚੰਗਾ ਵੀ ਨਹੀਂ ਕਹਿੰਦੀਆਂ ਕਈ ਪਾਰਟੀਆਂ। ਤੇ ਜੋ ਆਪੋਜੀਸ਼ਨ ਦਾ ਮੇਨ ਕੰਮ ਆ, ਉਹ ਬਿਲਕੁਲ ਆਪੋਜੀਸ਼ਨ ਵੀ ਨਹੀਂ ਕਰ ਰਹੀ। ਸਰਕਾਰ ਨੇ ਜਿਹੜੀ ਜਗ੍ਹਾ ਤੇ ਜਿੱਥੇ ਜਿੱਥੇ ਧੱਕਾ ਕੀਤਾ, ਉੱਥੇ ਲੋਕ ਆਪ ਹੀ ਆਪਣੇ ਪੱਧਰ ਤੇ ਲੜ ਰਹੇ ਆ। ਕੁਛ ਕੁ ਸਿਆਸਤਦਾਨ ਹੈ ਜੋ ਚੰਗੇ, ਜੋ ਲੋਕਾਂ ਦੇ ਲਈ ਸੰਘਰਸ਼ ਕਰਦੇ, ਹਰ ਜਗ੍ਹਾ ਖੜ੍ਹਦੇ ਆ। ਜਿਵੇਂ ਆ ਨਰਿੰਦਰਦੀਪ ਸਿੰਘ ਜੀ ਬਠਿੰਡੇ ਜੋ ਡੈਥ ਹੋਈ ਹੈ, ਬੇਕਸੂਰ ਬੰਦੇ ਨੂੰ ਮਾਰ ਦਿੱਤਾ ਗਿਆ, ਕਰੰਟ ਲਾਇਆ, ਤੇ ਉਹਦੀ ਜੋ ਲੜਾਈ ਹੈ ਉਹ ਆਪ ਪ੍ਰਾਈਵੇਟ ਲੋਕ ਲੜ ਰਹੇ ਆ ਜਾਂ ਕੁਛ ਪ੍ਰਾਈਵੇਟ ਆਰਗੇਨਾਈਜੇਸ਼ਨਾਂ ਜਾਂ ਕਿਸਾਨ ਯੂਨੀਅਨਾਂ, ਇਹ ਜ਼ਰੂਰ ਉਹਨਾਂ ਦਾ ਸਾਥ ਦੇ ਰਹੀਆਂ ਤੇ ਸੰਘਰਸ਼ ਕਰ ਰਹੇ ਆ ਲੋਕ ਆਪਣੇ ਪੱਧਰ ਤੇ। ਤੇ ਪਰ ਜਿਨ੍ਹਾਂ ਦਾ ਇਹ ਕੰਮ ਆ, ਇੱਕ ਸੁਖਪਾਲ ਖਹਿਰਾ ਜੀ ਨੂੰ ਛੱਡ ਕੇ ਆਪੋਜੀਸ਼ਨ ਦਾ ਕੋਈ ਐਮ ਐਲ ਏ, ਕੋਈ ਬੰਦਾ ਕਿਸੇ ਆਪੋਜੀਸ਼ਨ ਪਾਰਟੀ ਦਾ ਨਹੀਂ ਖੜ੍ਹਦਾ, ਸਟੈਂਡ ਲੈਂਦਾ। ਤੇ ਇਹ ਅੱਜ ਜੋ ਕਾਂਗਰਸ ਪਾਰਟੀ ਆਪੋਜੀਸ਼ਨ ਦੇ ਵਿੱਚ ਤੇ ਆਪੋਜੀਸ਼ਨ ਦਾ ਜੋ ਲੀਡਰ ਹੈ, ਉਹ ਬਹੁਤ ਘੱਟ ਜਗ੍ਹਾ ਤੇ ਆਪਣਾ ਜਾਂਦਾ, ਜਿੱਥੇ ਵੀ ਕਿਤੇ ਧੱਕਾ ਹੁੰਦਾ ਬਹੁਤ ਘੱਟ ਉਹਨਾਂ ਦੀ ਹੈ ਮੂਵਮੈਂਟ, ਜਿਹਦੇ ਕਰਕੇ ਗੌਰਮੈਂਟ ਦੇ ਉੱਤੇ ਕੋਈ ਕੁੰਡਾ ਹੀ ਨਹੀਂ ਹੈ, ਕੋਈ ਪ੍ਰੈਸ਼ਰ ਪਾਉਣ ਵਾਲਾ ਹੈ ਹੀ ਨਹੀਂ। ਜੋ ਵਿਧਾਨ ਸਭਾ ਦੇ ਵਿੱਚ ਉਹ ਨਹੀਂ ਇਹਨਾਂ ਨੂੰ ਬੋਲਣ ਦਿੰਦੇ, ਤੇ ਬਾਹਰ ਜੋ ਸੜਕਾਂ ਤੇ ਲੜਾਈ ਇਹਨਾਂ ਦਾ ਹੱਕ ਬਣਦਾ ਉਹ ਲੜਨੀ ਚਾਹੀਦੀ, ਉਹ ਇਹ ਬਿਲਕੁਲ ਨਹੀਂ ਕਰ ਰਹੇ ਕੁਛ। ਤੇ ਕੁਛ ਚੀਜ਼ਾਂ ਜ਼ਿਆਦਾ ਵਧਾ ਚੜ੍ਹਾ ਕੇ ਕੁਛ ਲੋਕ ਬੋਲਦੇ ਆ, ਜਿਹੜੀ ਚੰਗੀ ਗੱਲ ਆ ਉਹਦਾ ਵੀ ਨਹੀਂ ਚੰਗੀ ਕਹਿੰਦੇ। ਬਿਨਾਂ ਵਜ੍ਹਾ ਕ੍ਰਿਟਿਸਿਜ਼ਮ ਗੌਰਮੈਂਟ ਦਾ ਨਹੀਂ ਕਰਨਾ ਚਾਹੀਦਾ। ਜਿਵੇਂ ਹੁਣ ਆਪਣਾ ਡਰੱਗ ਦੇ ਉੱਤੇ ਜੋ ਇਹਨਾਂ ਨੇ ਸਖਤਾਈ ਕੀਤੀ ਹੈ, ਤੇ ਕੁਛ ਲੋਕ ਇਹ ਕਹਿ ਰਹੇ ਆ ਕਿ ਕੋਈ ਇਹਦੇ ਨਾਲ ਫਰਕ ਨਹੀਂ ਹੈ ਤੇ ਇਹ ਉੱਦਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਚੱਲ ਰਿਹਾ ਸੀ। ਇਹ ਗੱਲ ਠੀਕ ਆ, ਉੱਦਾਂ ਹੀ ਚੱਲ ਰਿਹਾ, ਪਰ ਫਿਰ ਵੀ ਗੌਰਮੈਂਟ ਨੇ ਕੋਈ ਥੋੜ੍ਹਾ ਬਹੁਤ ਕੋਸ਼ਿਸ਼ ਜੇ ਕੀਤੀ ਹੈ ਤੇ ਜੇ ਆਮ ਲੋਕ ਜਾਂ ਸਾਰੀਆਂ ਪਾਰਟੀਆਂ ਮਿਲ ਕੇ ਸਾਥ ਦੇਣ ਤੇ ਇਹਦੇ ਤੇ ਰੋਕਥਾਮ ਲਾਉਣ ਲਈ ਇਹ ਸਾਰਿਆਂ ਦਾ ਫਰਜ਼ ਬਣਦਾ। ਠੀਕ ਹੈ, ਸਰਕਾਰ ਜਿੱਥੇ ਗਲਤ ਆ ਉੱਥੇ ਗਲਤ ਨੂੰ ਗਲਤ ਕਹੋ, ਸਹੀ ਨੂੰ। ਜਿਹੜੀ ਚੀਜ਼ ਪੰਜਾਬ ਦੇ ਭਲੇ ਦੀ ਹੈ, ਜਿਵੇਂ ਆ ਨਸ਼ਾ ਹੈ, ਇਹਨੂੰ ਰੋਕਣਾ ਪੰਜਾਬ ਦੇ ਭਲੇ ਦੀ ਗੱਲ ਹੈ। ਇਹਦੇ ਇੱਦਾਂ ਦੇ ਕੰਮਾਂ ਦੇ ਵਿੱਚ ਤਾਂ ਸਾਰੀਆਂ ਪਾਰਟੀਆਂ ਇਕਜੁੱਟ ਹੋ ਕੇ ਲੜਨ, ਜਾਂ ਆਪਣੇ ਜਿਹੜੇ ਫੰਡ ਭਾਰਤ ਸਰਕਾਰ ਰੋਕ ਲੈਂਦੀ ਕੋਈ, ਉਹਦੇ ਤੇ ਨਹੀਂ ਇਹ ਗੱਲ ਕਰਦੇ। ਕੁਛ ਬੰਦੇ ਇਹਨਾਂ ਨੂੰ ਛੱਡ ਕੇ ਬਹੁਤੇ ਬੰਦੇ ਆ ਜੋ ਉਹ ਬਿਲਕੁਲ ਇਹਦੇ ਤੇ ਕੋਈ ਸਟੈਂਡ ਨਹੀਂ ਲੈਂਦੇ, ਜਿਹਦੇ ਕਰਕੇ ਇਹ ਜੋ ਸਰਕਾਰਾਂ ਫਿਰ ਧੱਕਾ ਕਰਦੀਆਂ, ਪੁਲਿਸ ਸਟੇਟ ਵੱਲ ਨੂੰ ਕੰਮ ਵੱਧਦਾ, ਤੇ ਇਹ ਚੀਜ਼ਾਂ ਆਉਣ ਵਾਲੇ ਸਮੇਂ ਲਈ ਪੰਜਾਬ ਲਈ ਚੰਗੀਆਂ ਨਹੀਂ ਹੈ, ਬਹੁਤ ਮਾੜੀਆਂ ਨੇ। ਤੇ ਇਹਦਾ ਸੋਲਿਊਸ਼ਨ ਕੱਢਣ ਲਈ ਸਾਰੇ ਪੰਜਾਬੀਓ ਤੁਸੀਂ ਵੀ ਇਹਨਾਂ ਦਾ ਪ੍ਰੈਸ਼ਰ ਇਹਦੇ ਤੇ ਇਹਨਾਂ ਤੇ ਕ੍ਰੀਏਟ ਕਰੋ, ਤਾਂ ਹੀ ਇਹ ਕੰਮ ਰੁਕਣਾ। ਜੇ ਤੁਸੀਂ ਇਹ ਇਹ ਗੱਲਾਂ ਤੇ ਹੁਣ ਨਾ ਜਾਗੇ, ਨਾ ਉੱਠੇ, ਹੌਲੀ ਹੌਲੀ ਬਹੁਤ ਧੱਕਾ ਕਰਨਗੀਆਂ ਇਹ ਸਰਕਾਰਾਂ, ਤੇ ਹੌਲੀ ਹੌਲੀ ਇਹ ਕੰਮ ਇੰਨਾ ਵੱਧ ਜੂਗਾ ਨਾ ਤੇ ਹਰ ਬੰਦਾ ਇਹਦਾ ਭੁਗਤੂਗਾ ਨਤੀਜਾ। ਤੇ ਇਸ ਕਰਕੇ ਠੀਕ ਆ, ਦੂਜੀਆਂ ਸਟੇਟਾਂ ਨਾਲੋਂ ਤੁਸੀਂ ਜਾਗਰੂਕ ਹੋ, ਆਪਣੇ ਹੱਕਾਂ ਲਈ ਗੱਲ ਕਰਦੇ ਹੋ, ਪਰ ਕਈ ਗੱਲਾਂ ਦੇ ਵਿੱਚ ਬਿਲਕੁਲ ਤੁਸੀਂ ਧਿਆਨ ਨਹੀਂ ਦਿੰਦੇ, ਜਿਹਦਾ ਕਰਕੇ ਲੋਕਾਂ ਨੂੰ ਹੱਕ ਉਹਨਾਂ ਦੇ ਨਹੀਂ ਮਿਲ ਪਾ ਰਹੇ। ਤੇ ਦੂਜੀ ਗੱਲ, ਜੋ ਆ ਹੁਣ ਕਾਰਵਾਈ ਇਹਦੇ ਤੇ ਕੀਤੀ ਹੈ ਮਜੀਠੇ ਤੇ, ਤੇ ਕੁਛ ਵਕੀਲ ਜਾਂ ਕੁਛ ਬੰਦੇ ਕਹਿ ਰਹੇ ਆ ਕਿ ਕੇਸ ਦੇ ਵਿੱਚੋਂ ਕੁਛ ਨਹੀਂ ਨਿਕਲਣਾ। ਤੇ ਜੇ ਆਪਾਂ ਪੁਰਾਣਾ ਰਿਕਾਰਡ ਦੇਖੀਏ ਤੇ ਉਹ ਗੱਲ ਉਹਨਾਂ ਦੀ ਸੱਚੀ ਵੀ ਲੱਗਦੀ ਹੈ, ਕਿਉਂਕਿ ਇਹ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਚੌਦਾਂ ਤੋਂ ਚੱਲਦਾ ਆ ਰਿਹਾ ਕੰਮ, ਕੇਸ ਕਦੇ ਕੁਛ ਕਦੇ ਕੁਛ, ਉਹਨੂੰ ਅਜੇ ਤੱਕ ਇਹਦਾ ਕੋਈ ਕਨਕਲੂਜਨ ਨਹੀਂ ਨਿਕਲਿਆ। ਇਹ ਯਾਨੀ ਕਿ ਇਹਦਾ ਜਿੰਨਾ ਚਿਰ ਕੋਈ ਸਿੱਟਾ ਨਹੀਂ ਨਿਕਲਦਾ, ਠੀਕ ਹੈ ਗ੍ਰਿਫਤਾਰੀ ਕਰਕੇ ਤੁਸੀਂ ਵਾਹ ਵਾਹ ਖੱਟ ਲੈਂਦੇ ਹੋ, ਪਰ ਜੋ ਇਹਦਾ ਕੋਰਟ ਦੇ ਵਿੱਚ ਟ੍ਰਾਇਲ ਚੱਲਣਾ, ਉੱਥੇ ਚਲਾਨ ਬਣਾਓ ਇੱਦਾਂ ਦਾ, ਐਵੀਡੈਂਸ ਉੱਥੇ ਦਿਓ। ਜੱਜ ਸਾਹਿਬ ਨੇ ਤਾਂ ਐਵੀਡੈਂਸ ਦੇ ਆਧਾਰ ਤੇ ਕੇਸ ਚਲਾਉਣਾ। ਠੀਕ ਹੈ, ਤੁਸੀਂ ਇੱਕ ਵਾਰੀ ਜਿਵੇਂ ਸੁਖਪਾਲ ਖਹਿਰੇ ਜਿਹਨੂੰ ਹੁਣ ਸਾਰੇ ਪੰਜਾਬ ਨੂੰ ਪਤਾ ਕਿ ਸੁਖਪਾਲ ਖਹਿਰਾ ਇੱਦਾਂ ਦਾ ਬੰਦਾ ਨਹੀਂ ਹੈ, ਪਰ ਕਿੰਨਾ ਨਜਾਇਜ਼ ਉਹਨੂੰ ਫਸਾਇਆ। ਤੇ ਜੇ ਇਹਨਾਂ ਦਾ ਬੈਕਗਰਾਉਂਡ ਟਰੈਕ ਰਿਕਾਰਡ ਦੇਖੀਏ ਤੇ ਇਹਨਾਂ ਨੇ ਬੜੇ ਲੋਕਾਂ ਦੇ ਧੱਕੇ ਕੀਤੇ, ਜਿੱਦਾਂ ਹੁਣ ਭਾਨਾ ਸਿੱਧੂ ਹੈ, ਉਹਦੇ ਤੇ ਫਿਰ ਉਹ ਜੋ ਮੁੰਡਾ ਪੱਤਰਕਾਰ ਸੀ ਲੋਕ ਆਵਾਜ਼ ਟੀਵੀ ਦਾ, ਉਹਨਾਂ ਤੇ ਕੇਸ ਕਰਕੇ ਤੇ ਫਿਰ ਜਦੋਂ ਲੋਕਾਂ ਦਾ ਪ੍ਰੈਸ਼ਰ ਪਿਆ ਤੇ ਫਿਰ ਉਹਦੀ ਜਾਨ ਛੱਡੀ। ਤੇ ਇਸ ਕਰਕੇ ਨਜਾਇਜ਼ ਬੰਦੇ ਨਹੀਂ ਫਸਾਉਣੇ ਚਾਹੀਦੇ। ਜੇ ਕੋਈ ਕਿਸੇ ਦਾ ਗੁਨਾਹ ਜਾਂ ਕੋਈ ਜਿੱਥੇ ਇਨਵੋਲਵਮੈਂਟ ਹੈਗੀ ਉਹ ਜ਼ਰੂਰ ਕਰੋ। ਤੇ ਇਹ ਹੁਣ ਪੰਜਾਬੀ ਤਾਂ ਦੇਖ ਲਓ ਸਬਰ ਕਰਕੇ ਬੈਠੇ, ਕਿਉਂਕਿ ਨਾ ਤਾਂ ਬਹੁਤ ਚੀਜ਼ਾਂ ਨੇ ਜਿਹਦੇ ਤੇ ਸਰਕਾਰਾਂ ਚੇਂਜ, ਤੀਜੀ ਸਰਕਾਰ ਹੁਣ ਚੇਂਜ ਹੋਈ ਹੈ ਇਹ। ਬੇਅਦਬੀ ਦਾ ਤੇ ਨਸ਼ੇ ਦਾ ਤੇ ਜੋ ਉੱਥੇ ਆਪਣੇ ਸਿੰਘ ਸ਼ਹੀਦ ਹੋਏ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਅਜੇ ਤੱਕ ਸੋਲਿਊਸ਼ਨ ਨਹੀਂ ਨਿਕਲਿਆ। ਉਹ ਸਰਸੇ ਵਾਲੇ ਸਾਧ ਨੂੰ ਕੋਈ ਸਜ਼ਾ ਨਹੀਂ ਹੋਈ। ਠੀਕ ਆ, ਉਹ ਦੂਜੇ ਜੋ ਕੇਸ ਆ ਉਹਨਾਂ ਤੇ ਉਹਨਾਂ ਨੂੰ ਸਜ਼ਾ ਹੋਈ ਤੇ ਉਹ ਕਨਵਿਕਸ਼ਨ ਜੋ ਹੋਈ ਆ ਉਹਦੀ ਜੇਲ੍ਹ ਕੱਟ ਰਿਹਾ ਉਹ, ਤੇ ਪਰ ਉਹਦੀ ਦੇਖ ਲਓ ਵਾਰ-ਵਾਰ ਪਰੋਲ ਹੋ ਰਹੀ ਹੈ ਤੇ ਆਪਣੇ ਬੰਦੀ ਸਿੰਘਾਂ ਨੂੰ ਅਜੇ ਤੱਕ ਨਹੀਂ, ਸਾਰੇ ਕੇਸ ਭਾਈ ਹਵਾਰਾ ਦੇ ਬਰੀ ਹੋ ਗਏ। ਤੇ ਇਹ ਬਹਾਨਾ ਬਣਾ ਲੈਣਗੇ ਜੀ ਇੱਕ ਕੇਸ ਜਿਹਦੇ ਤੇ ਸਜ਼ਾ ਹੋਈ ਉਹ ਤਾਂ ਉੱਦਾਂ ਦਾ ਹੀ ਹੈ, ਸਜ਼ਾ ਤਾਂ ਬਰਕਰਾਰ ਹੈ, ਪਰ ਸਜ਼ਾ ਬਰਕਰਾਰ ਆ ਪਰ ਉਹਨਾਂ ਨੂੰ ਪਰੋਲ ਦਾ ਹੱਕ ਨਹੀਂ ਹੈ। ਕਿਸੇ ਵੀ ਕੈਦੀ ਦਾ ਇਹ ਹੱਕ ਬਣਦਾ ਕਿ ਉਹਨੂੰ ਪਰੋਲ ਮਿਲੇ ਤੇ ਲੈ ਸਕਦਾ ਉਹ ਪਰੋਲ ਤੇ, ਪਰ ਸਿੱਖਾਂ ਨਾਲ ਇਹ ਸਾਰੇ ਵਿਤਕਰੇ ਇਹ ਬਹੁਤ ਟਾਈਮ ਤੋਂ ਹੋ ਰਹੇ ਤੇ ਹੁਣ ਤਾਂ ਜਾਣੀ ਜੋ ਪੰਜਾਬ ਦੇ ਲੋਕ ਨੇ ਇਹ ਸਮਝਣ ਲੱਗ ਗਏ ਆ ਕਿ ਸਾਡੇ ਨਾਲ ਸੈਕੰਡ ਸਿਟੀਜ਼ਨ ਦਾ ਜਿੱਦਾਂ ਬਿਹੇਵ ਕਰਦੀ ਆ ਸਰਕਾਰ, ਇਦਾਂ ਦਾ ਫੀਲ ਹੁੰਦਾ। ਤੇ ਹੁਣ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਤੁਹਾਡੇ ਤੇ ਬਹੁਤ ਜ਼ਿਆਦਾ, ਤੁਹਾਡੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀ ਲੀਡ ਨਾਲ ਜਿੱਤੇ ਐਮਐਲਏ, ਯਾਨੀ ਕਿ ਇੱਕ ਤਰਫਾ ਤੁਹਾਨੂੰ ਵੋਟ ਪਈ ਹੈ। ਤੇ ਬਾਨਵੇਂ ਸੀਟਾਂ ਉਦੋਂ ਦਿੱਤੀਆਂ ਤੇ ਹੁਣ ਤਾਂ ਮੇਰਾ ਖਿਆਲ ਹੈ ਛਿਆਨਵੇਂ ਹੋ ਗਈਆਂ, ਚਲੋ ਪਚਾਨਵੇਂ ਲਾ ਲਓ, ਪਚਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ, ਬਰੂਟ ਮੈਜੋਰਟੀ ਸਮਝ ਲਓ ਕਿ ਇੱਕ ਤਰਫਾ ਤੁਹਾਨੂੰ ਹੀ ਵੋਟਾਂ ਪਈਆਂ ਤੇ ਦੂਜੇ ਸਾਰੇ ਸਾਫ਼ ਹੋ ਗਏ। ਤੇ ਜੇ ਹੁਣ ਤੁਸੀਂ ਇਸ ਚੀਜ਼ ਦਾ ਕੋਈ ਹੱਲ ਨਹੀਂ ਕੱਢਦੇ ਤੇ ਲੋਕਾਂ ਦਾ ਹੁਣ ਕੋਈ ਗੁਨਾਹ ਨਹੀਂ, ਹੁਣ ਡਿਊਟੀ ਤੁਹਾਡੀ ਬਣਦੀ ਹੈ, ਤੁਸੀਂ ਸਾਰੇ ਕੰਮਾਂ ਦਾ ਸਲਿਊ ਸਾਰੀਆਂ ਚੀਜ਼ਾਂ ਦਾ ਕੱਢੋ ਹੱਲ। ਜਿਹੜਾ ਇਹ ਚਿੱਟਾ ਇਹਨਾਂ ਨੇ ਅਕਾਲੀਆਂ ਨੇ ਫੈਲਾਇਆ, ਇਹ ਜੋ ਮਜੀਠੇ ਤੇ ਚਿੱਟੇ ਦਾ ਜੋ ਇਹ ਸਾਰਾ ਪੱਕੇ ਪੈਰੀਂ ਹੱਲ ਕਰੋ ਇਹਦਾ। ਤੇ ਜੋ ਨਸ਼ੇ ਦਾ ਤੁਸੀਂ ਕਰ ਰਹੇ ਹੋ ਨਾ, ਇਹਨੂੰ ਜਿੰਨਾ ਚਿਰ ਤੁਸੀਂ ਅਲਟਰਨੇਟ ਨਹੀਂ ਦਿੰਦੇ, ਇਹ ਬੰਦੇ ਨਹੀਂ ਕੰਟਰੋਲ ਹੋਣਾ ਚਿੱਟਾ। ਜੇ ਚਿੱਟੇ ਨੂੰ ਤੁਸੀਂ ਪਰਮਾਨੈਂਟਲੀ ਇਹਨੂੰ ਖਤਮ ਕਰਨਾ ਚਾਹੁੰਦੇ ਹੋ ਪੰਜਾਬ 'ਚ, ਤੇ ਤੁਸੀਂ ਰਵਾਇਤੀ ਜੋ ਚੀਜ਼ਾਂ ਆਪਣੇ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਇਹਨਾਂ ਅਕਾਲੀਆਂ ਦਾ ਇੰਨਾ ਬੇੜਾ ਗਰਕ ਆ, ਉਹ ਚੀਜ਼ਾਂ ਬੰਦ ਕਰਕੇ ਇਹਨਾਂ ਨੇ ਸਾਰੇ ਸਿੰਥੈਟਿਕ ਨਸ਼ੇ ਚਲਾਤੇ, ਜਿਹਦੇ ਕਰਕੇ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋਈਆਂ ਤੇ ਆ ਬਿਮਾਰੀਆਂ ਜਿਹੜੀਆਂ, ਉਹ ਤਾਂ ਆਪਾਂ ਗਿਣਦੇ ਹੀ ਨਹੀਂ ਕਿ ਡੈਥ ਤਾਂ ਬਹੁਤ ਹੋਈਆਂ, ਉਹ ਤਾਂ ਗੱਲ ਹੁੰਦੀ ਉਹਦੀ, ਪਰ ਇਹਦੇ ਜੋ ਚਿੱਟੇ ਦੇ ਹੋਰ ਸਾਈਡ ਇਫੈਕਟ ਆ, ਉਹ ਉਹਦੀ ਗੱਲ ਬਹੁਤ ਘੱਟ ਹੁੰਦੀ। ਹੁਣ ਐਚ ਆਈ ਵੀ ਇਹਦੇ ਨਾਲ ਕਿੰਨੀ ਫੈਲੀ ਹੈ, ਹੈਪੇਟਾਈਟਸ ਸੀ ਕਿੰਨਾ ਇਹਦੇ ਨਾਲ ਫੈਲਿਆ, ਤੇ ਇਹ ਚੀਜ਼ਾਂ ਜੋ ਇਹਦੀਆਂ ਸਾਈਡ ਇਫੈਕਟ ਆ, ਇਹਦੀ ਵੀ ਗੱਲ ਕਰੋ ਪੰਜਾਬੀਓ। ਤੇ ਇਹਦਾ ਜੋ ਦੋਸ਼ੀ ਜੇ ਮਜੀਠਾ ਹੈ ਤੇ ਇਹਨੂੰ ਪੱਕੇ ਪੈਰੀਂ ਹੱਲ ਕਰੋ ਤੇ ਉਹਦੇ ਵਿੱਚ ਇਹਨੂੰ ਕਨਵਿਕਟ ਕਰਾਓ ਨਾ। ਤੇ ਜੇ ਤੁਸੀਂ ਇਹ ਦੋ ਤਿੰਨ ਕੰਮ ਕਰ ਦਿੰਦੇ ਹੋ, ਅਲਟਰਨੇਟ ਚੀਜ਼ ਦੂਜੀ ਸਿੰਥੈਟਿਕ ਦੀ ਜਗ੍ਹਾ ਕੋਈ ਰਵਾਇਤੀ ਚਲਾ ਚਲਾ ਦਿੰਦੇ ਹੋ, ਤੇ ਤੁਹਾਨੂੰ ਕੋਈ ਦੁਬਾਰਾ ਰਿਪੀਟ ਸਰਕਾਰ ਕਰਨ ਦਾ ਕੋਈ ਰੋਕ ਨਹੀਂ ਸਕਦਾ। ਤੁਸੀਂ ਦੁਬਾਰਾ ਫਿਰ ਰਿਪੀਟ ਕਰੋਗੇ ਤੇ ਹੋ ਸਕਦਾ ਅੱਗੇ ਨਾਲੋਂ ਵੀ ਸੀਟਾਂ ਤੁਹਾਡੀਆਂ ਵੱਧ ਆ ਜਾਣ। ਤੇ ਜੇ ਤੁਸੀਂ ਜੋ ਅੱਜ ਤੁਹਾਡਾ ਕੰਮ ਚੱਲ ਰਿਹਾ, ਜਿੱਦਾਂ ਤੁਸੀਂ ਗੌਰਮੈਂਟ ਰਨ ਕਰ ਰਹੇ ਹੋ ਜਾਂ ਜਿੱਦਾਂ ਕਰਜ਼ਾ ਚੜ੍ਹ ਰਿਹਾ, ਤੇ ਮੁਸ਼ਕਲ ਆ ਮਾਨ ਸਾਹਿਬ ਦੁਬਾਰਾ ਰਿਪੀਟ ਕਰਨਾ। ਤੇ ਲੁਧਿਆਣੇ ਨੂੰ ਤੁਸੀਂ ਇਹ ਨਾ ਸਮਝੋ ਕਿ ਇਹ ਅਸੀਂ ਸੈਮੀ ਫਾਈਨਲ ਜਿੱਤ ਲਿਆ ਤੇ ਹੁਣ ਹੋ ਸਕਦਾ ਅਸੀਂ ਦੁਬਾਰਾ ਫੇਰ ਰਿਪੀਟ ਕਰ ਜਾਂਗੇ। ਜੇ ਤੁਸੀਂ ਆਹ ਕੰਮ ਨਾ ਕੀਤੇ, ਜਿਹੜੇ ਤੁਹਾਡੇ ਚੰਗੇ ਕੰਮ ਕੀਤੇ ਵੀ ਆ ਨਾ, ਉਹ ਵੀ ਮਿੱਟੀ ਹੋ ਰਹੇ ਆ ਮਾਨ ਸਾਹਿਬ। ਤੁਸੀਂ ਜਿੱਦਾਂ ਬਿਜਲੀ ਮਾਫ ਕੀਤੀ, ਉਹਦੀ ਕੋਈ ਜ਼ਿਕਰ ਬਹੁਤ ਘੱਟ ਕਰਦੇ ਆ ਲੋਕ, ਕਿਉਂਕਿ ਦੂਜੀਆਂ ਚੀਜ਼ਾਂ ਜੋ ਆ ਉਹਦੇ ਤੇ ਹੋਰ ਕੋਈ ਕਿਸੇ ਚੀਜ਼ ਦਾ ਕੋਈ ਹੱਲ ਹੀ ਨਹੀਂ ਹੋਇਆ, ਕੋ ਉੱਦਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਚੱਲਦਾ ਸੀ, ਕਰਪਸ਼ਨ ਵੀ ਉੱਦਾਂ ਹੀ ਹੈ। ਹੁਣ ਤਾਂ ਮਾਨ ਸਾਹਿਬ ਜਿਹੜੀ ਚੀਜ਼ ਦਸ ਹਜ਼ਾਰ 'ਚ ਪਹਿਲਾਂ ਹੁੰਦੀ ਸੀ, ਹੁਣ ਪੰਜਾਹ ਹਜ਼ਾਰ ਰੁਪਈਏ 'ਚ ਹੁੰਦੀ ਹੈ। ਹੁਣ ਤਾਂ ਰਜਿਸਟਰੀਆਂ ਤੇ ਬਹੁਤ ਜਾਣੀ ਕਿ ਲੋਕਾਂ ਦੀ ਲੁੱਟ ਹੋ ਰਹੀ ਕਚਹਿਰੀਆਂ 'ਚ।
ਤੇ ਇਹਦਾ ਤੁਸੀਂ ਤੁਹਾਡੇ ਤੋਂ ਉਮੀਦ ਆ ਲੋਕਾਂ ਨੂੰ, ਤਾਂ ਤੁਹਾਨੂੰ ਇੰਨੀਆਂ ਬਰੂਟ ਮੈਜੋਰਟੀ ਨਾਲ ਸਰਕਾਰ ਬਣਾਈ। ਤੁਹਾਡੇ ਮੂੰਹ ਨੂੰ ਸਰਕਾਰ ਬਣੀ ਹੈ, ਨਾ ਕਿਸੇ ਕੇਜਰੀਵਾਲ ਦੇ, ਨਾ ਕਿਸੇ ਹੋਰ ਦਿੱਲੀ ਵਾਲੇ ਦੇ, ਨਾ ਆਮ ਆਦਮੀ ਪਾਰਟੀ ਦੀ ਵਜ੍ਹਾ ਨਾਲ ਸਰਕਾਰ ਬਣੀ ਹੈ, ਭਗਵੰਤ ਮਾਨ ਦੀ ਵਜ੍ਹਾ ਨਾਲ। ਤੇ ਜੇ ਤੁਹਾਡੇ ਤੋਂ ਤੁਹਾਨੂੰ ਬਾਈਪਾਸ ਕਰਕੇ ਕੋਈ ਪਾਵਰ ਹੋਰ ਸ਼ਿਫਟ ਕਰਦੇ ਆ ਜਾਂ ਹੋਰ ਇਦਾਂ ਸਰਕਾਰ ਰਿਮੋਟ ਨਾਲ ਚਲਾਉਂਦੇ ਆ, ਤੇ ਤੁਸੀਂ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਲੈ ਕੇ ਆਓ ਜੇ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਹੁੰਦੀ ਹੈ। ਤੇ ਮਾਨ ਸਾਹਿਬ, ਤੁਹਾਡਾ ਬਹੁਤ ਵਧੀਆ ਫਿਊਚਰ ਰਹੂਗਾ। ਇਹ ਤਿੰਨ ਚਾਰ ਕੰਮ ਕਰ ਦਿਓ। ਡਰੱਗ ਦਾ ਕੋਈ ਅਲਟਰਨੇਟ ਕੱਢੋ, ਸਿੰਥੈਟਿਕ ਦੀ ਜਗ੍ਹਾ ਜੋ ਦੂਜੇ ਆਪਣੇ ਰਵਾਇਤੀ ਚੀਜ਼ਾਂ ਨੇ ਉਹ ਚਲਾ ਦਿਓ, ਤੇ ਜੋ ਇਹ ਜਿਨ੍ਹਾਂ ਨੇ ਕਰਪਸ਼ਨ ਕੀਤੀ ਪੱਕੇ ਪੈਰੀਂ ਇਹਨਾਂ ਦਾ ਹੱਲ ਕੱਢ ਦਿਓ। ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਹਾਡੀ ਸਰਕਾਰ ਸੌ ਪਰਸੈਂਟ ਆਊਗੀ। ਤੇ ਜੇ ਤੁਸੀਂ ਇਹ ਚੀਜ਼ਾਂ ਦਾ ਹੱਲ ਨਾ ਕੱਢਿਆ ਤੇ ਫਿਰ ਬਹੁਤ ਬੁਰੀ ਤਰ੍ਹਾਂ ਹਾਰੋਗੇ ਤੁਸੀਂ। ਤੇ ਇਹ ਗੱਲ ਤੁਸੀਂ ਅੱਜ ਸਮਝ ਲਓ ਤੇ ਚੰਗੇ ਰਹੋਗੇ, ਕਿਉਂਕਿ ਅਜੇ ਤੁਹਾਡੇ ਕੋਲੇ ਸਮਾਂ ਹੈਗਾ, ਸਾਲ ਡੇਢ ਸਾਲ ਤੁਹਾਡੇ ਕੋਲੇ ਹੈਗਾ। ਤੇ ਇਸ ਚੀਜ਼ ਦਾ ਇੰਪਲੀਮੈਂਟ ਕਰਕੇ ਧਰਤੀ ਤੇ ਇਹਦਾ ਅਸਰ ਦਿਸ- ਜਿੰਨਾ ਚਿਰ ਨਾ ਦਿਸਿਆ ਨਾ, ਤੁਹਾਡੇ ਖਿਲਾਫ ਵੇਵ ਬਣਦੀ ਜਾ ਰਹੀ ਹੈ। ਤੇ ਫਿਰ ਉਹੀ ਜਿੱਦਾਂ ਪਹਿਲਾਂ ਵਾਲੇ ਬੰਦੇ ਹੱਥ 'ਚ ਨਾ ਆ ਜਾਵੇ ਗੇਮ। ਤੇ ਇਹ ਹੁਣ ਤੁਹਾਡੇ ਹੱਥ ਆ, ਤੁਸੀਂ ਪੰਜਾਬ ਨੂੰ ਔਖੀ ਘੜੀ ਚੋਂ ਕੱਢਣਾ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.